ਜਿੱਥੇ ਗੁਰਦੁਆਰਾ ਦਸਤਾਰ ਸਾਹਿਬ ਹੈ, ਇੱਥੇ ਮਹਾਰਾਜ ਕੰਘਾ ਕਰ ਰਹੇ ਸੀ ਤੇ ਬਾਹਰੋਂ ਸਾਧ ਸੰਗਤ ਜੀ ਪੀਰ ਬੁੱਧੂ ਸ਼ਾਹ ਆਪਣੇ ਸੇਵਕਾਂ ਦੇ ਨਾਲ ਆਉਂਦੇ ਨੇ। ਅੱਗੇ ਸੇਵਕ ਖੜੇ ਸੀ, ਉਹਨਾਂ ਨੇ ਰੋਕਿਆ ਤੇ ਮਹਾਰਾਜ ਨੂੰ ਅੰਦਰ ਖਬਰ ਦਿੱਤੀ ਕਿ ਪੀਰ ਜੀ ਮਿਲਣ ਵਾਸਤੇ ਆਏ ਨੇ। ਵੈਸੇ ਗੁਰੂ ਸਾਹਿਬ ਦੇ ਕੇਸਾਂ ਦੇ ਦਰਸ਼ਨ ਕਿਸੇ ਨਹੀਂ ਸਨ ਕੀਤੇ, ਆਮ ਜਿਹੜੇ ਹਜ਼ੂਰੀ ਸਿੱਖ ਸਨ ਉਹ ਹੀ ਕਰਦੇ, ਮਹਾਰਾਜ ਕੇਸ ਢੱਕ ਕੇ ਰੱਖਦੇ ਹੁੰਦੇ ਸੀ। ਸਤਿਗੁਰਾਂ ਨੇ ਕਿਹਾ ਕੋਈ ਗੱਲ ਨਹੀਂ, ਇਹ ਫਕੀਰ ਜਿਹੜਾ ਰੱਬ ਰਸੀਦ ਹੈ, ਰੱਬ ਦੇ ਪਿਆਰ ਨਾਲ ਭਿੱਜਾ, ਆਉਣ ਦਿਓ, ਇਹਦੇ ਨਾਲ ਕੋਈ ਗੱਲ ਨਹੀਂ, ਸਾਡੇ ਕੇਸ ਵੇਖ ਲਏਗਾ, ਕੋਈ ਗੱਲ ਨਹੀਂ। ਕਿ ਮਹਾਰਾਜ ਦੇ ਜਿਹੜੇ ਕੇਸ ਸੀ ਨਾ ਕਲਗੀਧਰ ਪਾਤਸ਼ਾਹ ਦੇ, ਜਦੋਂ ਹਰੇ ਕਰਦੇ ਸੀ, ਯਾਨੀ ਸੁਕਾਉਂਦੇ ਆਪਾਂ ਕਹਿੰਦੇ ਹਾਂ, ਤੇ ਪਿਛਾਂ ਸਿੱਟਦੇ ਸੀ ਤੇ ਪਿੰਨੀਆਂ ਤੱਕ ਆਉਂਦੇ ਸੀ। ਮਹਾਰਾਜ ਦੇ ਕੇਸ ਇੰਨੇ ਲੰਬੇ ਸੀ ਤੇ ਸੂਰਜ ਦੇ ਚੜ੍ਹਨ ਤੋਂ ਪਹਿਲਾਂ ਪਹਿਲਾਂ ਹਰੇ ਕਰਕੇ ਮਹਾਰਾਜ ਜਿਹੜੇ ਕੇਸ ਸੀ ਸਾਂਭ ਲੈਂਦੇ ਸੀ। ਸਤਿਗੁਰੂ ਕੇਸ ਕਰਕੇ ਕੰਘਾ ਫੜਿਆ ਹੋਇਆ, ਪੀਰ ਜੀ ਅੰਦਰ ਆਏ। ਸਤਿਗੁਰੂ ਲੋਕ ਪਰਲੋਕ ਦੇ ਵਾਲੀ ਕਹਿੰਦੇ ਨੇ, ਫਕੀਰ ਜੀ ਤੁਸੀਂ ਬਹੁਤ ਕੁਰਬਾਨੀ ਕੀਤੀ। ਮਹਾਰਾਜ ਕਹਿੰਦੇ ਪੀਰ ਜੀ ਤੁਸੀਂ ਬੜੀ ਸੇਵਾ ਕੀਤੀ ਹੈ, ਦੱਸੋ ਕੀ ਚਾਹੀਦਾ ਹੈ? ਲੋਕ ਪਰਲੋਕ ਦੀ ਕੋਈ ਵੀ ਦਾਤ। ਅੱਗੇ ਸਿਰ ਝੁਕ ਗਿਆ ਪੀਰ ਬੁੱਧੂ ਸ਼ਾਹ ਦਾ। ਕਹਿਣ ਲੱਗਾ ਮਹਾਰਾਜ ਕੁਝ ਨਹੀਂ ਚਾਹੀਦਾ, ਤੁਹਾਡਾ ਦਿੱਤਾ ਬਹੁਤ ਕੁਝ, ਅੰਦਰ ਵੀ ਭੰਡਾਰੇ ਭਰੇ ਪਏ ਨੇ ਤੇ ਬਾਹਰ ਵੀ ਭਰੇ ਪਏ ਨੇ। ਜੇ ਆਪ ਜੀ ਤੁੱਠੇ ਹੋ ਤੇ ਆ ਕੰਘਾ ਦੇ ਦਿਓ। ਸਤਿਗੁਰੂ ਨੇ ਕੰਘਾ, ਵੈਸੇ ਕਕਾਰ ਹੈ, ਮਹਾਰਾਜ ਨੇ ਕੰਘੇ ਦੇ ਵਿੱਚੋਂ ਜਦੋਂ ਕੇਸ ਕੱਢਣ ਲੱਗੇ ਨਾ ਤੇ ਫਕੀਰ ਨੇ ਪਿਆਰ ਨਾਲ ਹੱਥ ਫੜ ਲਿਆ। ਕਹਿੰਦੇ ਮਹਾਰਾਜ ਇਹ ਕੇਸ ਮੈਨੂੰ ਤੁਹਾਡੇ ਬਹੁਤ ਪਿਆਰੇ ਲੱਗਦੇ, ਮੈਂ ਕੇਸਾਂ ਕਰਕੇ ਕੰਘਾ ਮੰਗਿਆ, ਕੇਸ ਨਾ ਕੱਢੋ। ਵੇਖੋ ਗੁਰੂ ਕੇ ਸਿੱਖੋ, ਉਹ ਗੁਰੂ ਦੇ ਕੇਸਾਂ ਨੂੰ ਤੇ ਮੁਸਲਮਾਨ ਵੀ ਪਿਆਰ ਕਰਦੇ ਸਨ, ਆਪਾਂ ਸਿੱਖ ਹੋ ਕੇ ਗਵਾਈ ਜਾਂਦੇ ਹਾਂ ਗਲੀ ਨਾਲੀਆਂ ਦੇ ਵਿੱਚ। ਕਦੀ ਖਿਆਲ ਕਰਿਓ।